ਸਾਨੂੰ ਇਸ ਗੱਡੀ ਤੇ ਪੂਰਾ ਸ਼ੱਕ ਸੀਗਾ ਪਹਿਲਾਂ। ਇੱਕ ਵਾਰੀ ਉਹਨੂੰ ਸਮਝਾਇਆ ਵੀ ਸਾਨੂੰ ਦੱਸ ਦੇ ਵੀ ਕੀ ਚੱਕਰ ਹੈ ਕੀ। ਕਹਿੰਦਾ ਜੀ ਕੁਛ ਗੜਬੜ ਨਹੀਂ, ਇਹ ਨਹੀਂ। ਅਸੀਂ ਕਿ ਅੰਦਰ ਤੇਰੇ ਚੋਰੀ ਵਾਲੇ ਟੈਂਕ ਬਣੇ ਹੋਏ ਆ। ਇੰਨੀ ਗੱਲ ਸਾਡੀ ਕਹਿਣ ਦੀ ਦੇਰ ਸੀ, ਉਹ ਬੰਦਾ ਬੁਖਲਾ ਗਿਆ। ਸਾਨੂੰ ਪੂਰਾ ਸ਼ੱਕ ਹੋ ਗਿਆ ਵੀ ਹਾਂ, ਅੰਦਰ ਕੁਝ ਨਾ ਕੁਝ ਬਣਿਆ ਹੋਇਆ। ਉਹ ਭੱਜ ਗਿਆ ਤੇ ਅਸੀਂ ਫਿਰ ਗੱਡੀ ਦੀ ਇੰਸਪੈਕਸ਼ਨ ਸ਼ੁਰੂ ਕੀਤੀ। ਅਸੀਂ ਸਾਰੇ ਆਪਣੇ ਆਪ ਚੜ੍ਹੇ ਉੱਤੇ, ਦੇਖਿਆ ਕਰਿਆ। ਸਾਨੂੰ ਇੱਕ ਪੱਤੀ ਐਕਸਟਰਾ ਮਿਲੀ ਸਾਰੇ ਟੈਂਕ ਦੇ ਵਿੱਚ ਵੀ ਇਹ ਪੱਤੀ ਜਿਹੜਾ ਕੋਈ ਕੰਮ ਗੱਡੀ ਦੇ ਵਿੱਚ ਨਹੀਂ ਹੁੰਦਾ। ਅਸੀਂ ਉਹ ਪੱਤੀ ਨੂੰ ਉੱਪਰ ਥੱਲੇ ਕੀਤਾ, ਕੁਛ ਨਹੀਂ ਹੋਇਆ। ਜਦੋਂ ਅਸੀਂ ਹਿਲਾਇਆ ਉਹਨੂੰ, ਸੱਜੇ ਹੱਥ ਕੀਤਾ, ਖੱਬੇ ਹੱਥ ਕੀਤਾ, ਜਦੋਂ ਖੱਬੇ ਹੱਥ ਕੀਤਾ ਤਾਂ ਸਾਨੂੰ ਆਵਾਜ਼ ਆਈ ਡੀਜ਼ਲ, ਪੈਟਰੋਲ ਜਾਂ ਕੁਛ ਵੀ ਨਿਕਲਣ ਦੀ, ਲਿਕੁਇਡ ਦੀ। ਟੈਂਕ 'ਚ ਦੇਖਿਆ ਤੇ ਇੱਕ ਅੰਦਰ ਚੈਂਬਰ ਚੋਂ ਜਿਹੜਾ ਟੈਂਕ ਦੇ ਵਿੱਚ, ਮੇਨ ਚੈਂਬਰ ਦੇ ਵਿੱਚ ਤੇਲ ਆ ਰਿਹਾ ਸੀ। ਅਸੀਂ ਹੁਣ ਪੱਤੀ ਨੂੰ ਜਦੋਂ ਫੇਰ ਉਸੇ ਥਾਂ 'ਤੇ ਲੈ ਕੇ, ਉਹ ਤੇਲ ਬੰਦ ਹੋ ਗਿਆ। ਫਿਰ ਅਸੀਂ ਚਲਾਇਆ ਫਿਰ ਉਹ ਟੈਂਕ, ਸਾਨੂੰ ਫਿਰ ਪਤਾ ਲੱਗ ਗਿਆ ਵੀ ਅੰਦਰ ਇੱਕ ਚੋਰੀ ਵਾਲੇ ਟੈਂਕ ਬਣੇ ਹੋਏ। ਅਸੀਂ ਫਿਰ ਤਿੰਨੇ ਟੈਂਕ ਚੈੱਕ ਕੀਤੇ, ਤਿੰਨਾਂ ਦੇ ਵਿੱਚੋਂ ਦੋਵਾਂ ਦੇ ਵਿੱਚ ਚੋਰੀ ਵਾਲੇ ਟੈਂਕ ਬਣੇ ਸੀ, ਇੱਕ ਡੀਜ਼ਲ ਤੇ ਇੱਕ ਪੈਟਰੋਲ।
ਬਠਿੰਡਾ ਵਿਖੇ ਤੇਲ ਕੈਂਟਰ ਦੇ ਵਿੱਚ ਤੇਲ ਚੋਰੀ ਦਾ ਮਾਮਲਾ ਸਾਹਮਣੇ ਆਇਆ, ਜਿਸ ਨੂੰ ਲੈ ਕੇ ਬਠਿੰਡਾ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਜੋ ਕਿ ਤੇਲ ਦਾ ਕੈਂਟਰ ਉਸ ਨੂੰ ਜ਼ਬਤ ਕੀਤਾ ਗਿਆ ਅਤੇ ਵੱਖ-ਵੱਖ ਧਾਰਾ ਤਹਿਤ ਜਿੱਥੇ ਟੈਂਕਰ ਦੇ ਡਰਾਈਵਰ ਅਤੇ ਉਸ ਦੇ ਟਰਾਂਸਪੋਰਟ ਮਾਲਕ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਹੈ, ਉੱਥੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਵੱਡੀ ਗਿਣਤੀ ਵਿੱਚ ਜੋ ਕਿ ਤੇਲ ਪੰਪ ਵਾਲੇ ਮਾਲਕ ਨੇ ਉਹ ਮੌਜੂਦ ਨੇ। ਗੱਲਬਾਤ ਕਰਾਂਗੇ। ਬਾਈ ਜੀ, ਕੀ ਕਹਿਣਾ ਚਾਹੋਗੇ, ਤੇਲ ਚੋਰੀ ਹੋਇਆ ਸੀ, ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ?
ਤੇਲ ਜੀ, ਜਦੋਂ ਅਸੀਂ ਟੈਂਕ ਖਾਲੀ ਕੀਤਾ ਇਹ, ਉਸ ਤੋਂ ਬਾਅਦ ਸਾਡਾ ਸਾਰਾ ਸਿਸਟਮ ਆਟੋਮੇਸ਼ਨ ਹੈ, ਸਾਰਾ ਕੰਪਿਊਟਰ 'ਤੇ ਸਟਾਕ ਆਉਂਦਾ ਸਾਡਾ ਵੀ ਕਿੰਨਾ ਤੁਹਾਡੇ ਟੈਂਕ 'ਚ ਡੀਜ਼ਲ ਹੈਗਾ ਅਤੇ ਕਿੰਨਾ ਤੁਹਾਡਾ ਖਾਲੀ ਹੋਇਆ। ਜਦੋਂ ਅਸੀਂ ਦੇਖਿਆ ਤਾਂ ਅਸੀਂ ਘੱਟੋ 200 ਤੋਂ 250 ਲੀਟਰ ਜਿਹੜਾ ਉਦੋਂ ਘੱਟ ਪਾਇਆ ਗਿਆ। ਅਸੀਂ ਡਰਾਈਵਰ ਨਾਲ ਗੱਲਬਾਤ ਕੀਤੀ, ਕਹਿੰਦਾ ਜੀ ਇਹ ਤੁਹਾਡੇ ਸਾਹਮਣੇ ਗੱਡੀ ਖੜ੍ਹੀ ਹੈ, ਮੈਨੂੰ ਇਸ ਬਾਰੇ ਕੁਛ ਨਹੀਂ ਪਤਾ ਹੈਗਾ। ਇਹ ਗੱਡੀ ਪਹਿਲਾਂ ਵੀ ਸਾਡੇ ਕੋਲ 1.5-2 ਮਹੀਨੇ ਪਹਿਲਾਂ ਵੀ ਆਈ, ਉਦੋਂ ਅਸੀਂ ਖੜ੍ਹਾਈ ਸੀ ਗੱਡੀ ਇਹ, ਉਦੋਂ ਵੀ ਸਾਰੀ ਰਾਤ ਇਹ ਗੱਡੀ ਖੜ੍ਹੀ ਰਹੀ ਅਤੇ ਹੌਲੀ ਹੌਲੀ ਟੈਂਕ 'ਤੇ ਤੇਲ ਆਉਂਦਾ ਰਿਹਾ ਹੈਗਾ। ਸਾਨੂੰ ਇਸ ਗੱਡੀ 'ਤੇ ਪੂਰਾ ਸ਼ੱਕ ਸੀਗਾ ਪਹਿਲਾਂ। ਫਿਰ ਅਸੀਂ ਜਦੋਂ ਗੱਡੀ ਖੜ੍ਹਾਈ, ਅਸੀਂ ਉਹਨੂੰ ਕਿਹਾ, ਇੱਕ ਵਾਰੀ ਉਹਨੂੰ ਸਮਝਾਇਆ ਵੀ ਸਾਨੂੰ ਦੱਸ ਦੇ ਵੀ ਕੀ ਚੱਕਰ ਹੈ ਕੀ। ਕਹਿੰਦਾ ਜੀ ਕੁਛ ਗੜਬੜ ਨਹੀਂ, ਇਹ ਨਹੀਂ। ਅਸੀਂ ਕਿ ਅੰਦਰ ਤੇਰੇ ਚੋਰੀ ਵਾਲੇ ਟੈਂਕ ਬਣੇ ਹੋਏ ਆ। ਇੰਨੀ ਗੱਲ ਸਾਡੀ ਕਹਿਣ ਦੀ ਦੇਰ ਸੀ, ਉਹ ਬੰਦਾ ਬੁਖਲਾ ਗਿਆ। ਸਾਨੂੰ ਪੂਰਾ ਸ਼ੱਕ ਹੋ ਗਿਆ ਵੀ ਹਾਂ, ਅੰਦਰ ਕੁਛ ਨਾ ਕੁਛ ਬਣਿਆ ਹੋਇਆ ਇਹਦੇ। ਉਹ ਗੱਡੀ ਜਦੋਂ ਅਸੀਂ ਗੱਲਬਾਤ ਕਰ ਰਹੇ, ਆਪਣੇ ਦਫ਼ਤਰ ਬਹਿ ਕੇ ਗੱਲਬਾਤ ਕਰਨ ਲੱਗੇ ਵੀ ਇੰਨਾ ਡੀਜ਼ਲ ਘਟੀ ਜਾਂਦਾ, ਵੀ ਆਪਣਾ ਇੰਨਾ ਲੋਸ ਹੈਗਾ। ਫਿਰ ਅਸੀਂ ਉਹਨੂੰ ਜਦੋਂ ਅਸੀਂ ਗੱਲਬਾਤ ਕਰ ਰਹੇ ਸੀ ਆਪਸ 'ਚ, ਉਹ ਇੰਨੇ ਨੂੰ ਭੱਜ ਗਿਆ ਜੀ ਇੱਥੋਂ। ਉਹ ਭੱਜ ਗਿਆ ਤੇ ਅਸੀਂ ਫਿਰ ਗੱਡੀ ਦੀ ਇੰਸਪੈਕਸ਼ਨ ਸ਼ੁਰੂ ਕੀਤੀ। ਅਸੀਂ ਸਾਰੇ ਆਪਣੇ ਆਪ ਚੜ੍ਹੇ ਉੱਤੇ, ਦੇਖਿਆ ਕਰਿਆ। ਸਾਨੂੰ ਇੱਕ ਪੱਤੀ ਐਕਸਟਰਾ ਮਿਲੀ ਸਾਰੇ ਟੈਂਕ ਦੇ ਵਿੱਚ ਵੀ ਇਹ ਪੱਤੀ ਜਿਹੜਾ ਕੋਈ ਕੰਮ ਗੱਡੀ ਦੇ ਵਿੱਚ ਨਹੀਂ ਹੁੰਦਾ। ਅਸੀਂ ਉਹ ਪੱਤੀ ਨੂੰ ਉੱਪਰ ਥੱਲੇ ਕੀਤਾ, ਕੁਛ ਨਹੀਂ ਹੋਇਆ। ਜਦੋਂ ਅਸੀਂ ਹਿਲਾਇਆ ਉਹਨੂੰ, ਸੱਜੇ ਹੱਥ ਕੀਤਾ, ਖੱਬੇ ਹੱਥ ਕੀਤਾ, ਜਦੋਂ ਖੱਬੇ ਹੱਥ ਕੀਤਾ ਤਾਂ ਸਾਨੂੰ ਆਵਾਜ਼ ਆਈ ਡੀਜ਼ਲ, ਪੈਟਰੋਲ ਜਾਂ ਕੁਛ ਵੀ ਨਿਕਲਣ ਦੀ, ਲਿਕੁਇਡ ਦੀ। ਅਸੀਂ ਉਹ ਟੈਂਕ 'ਚ ਦੇਖਿਆ ਤੇ ਇੱਕ ਅੰਦਰ ਚੈਂਬਰ ਚੋਂ ਜਿਹੜਾ ਟੈਂਕ ਦੇ ਵਿੱਚ, ਮੇਨ ਚੈਂਬਰ ਦੇ ਵਿੱਚ ਤੇਲ ਆ ਰਿਹਾ ਸੀਗਾ। ਅਸੀਂ ਹੁਣ ਪੱਤੀ ਨੂੰ ਜਦੋਂ ਫੇਰ ਉਸੇ ਥਾਂ 'ਤੇ ਲੈ ਕੇ, ਉਹ ਤੇਲ ਬੰਦ ਹੋ ਗਿਆ। ਫਿਰ ਅਸੀਂ ਚਲਾਇਆ ਫਿਰ ਉਹ ਟੈਂਕ, ਸਾਨੂੰ ਫਿਰ ਪਤਾ ਲੱਗ ਗਿਆ ਵੀ ਅੰਦਰ ਇੱਕ ਚੋਰੀ ਵਾਲੇ ਟੈਂਕ ਬਣੇ ਹੋਏ ਆ। ਅਸੀਂ ਫਿਰ ਤਿੰਨੇ ਟੈਂਕ ਚੈੱਕ ਕੀਤੇ, ਤਿੰਨਾਂ ਦੇ ਵਿੱਚੋਂ ਦੋਵਾਂ ਦੇ ਵਿੱਚ ਚੋਰੀ ਵਾਲੇ ਟੈਂਕ ਬਣੇ ਸੀ, ਇੱਕ ਡੀਜ਼ਲ ਤੇ ਇੱਕ ਪੈਟਰੋਲ ਦੇ ਵਿੱਚ।
ਭਾਜੀ, ਕਿੰਨੇ ਕੁ ਟਾਈਮ ਤੋਂ ਚੱਲਦਾ ਰਿਹਾ ਸੀ? ਜੇਕਰ ਗੱਲ ਕੀਤੀ ਚੋਰੀ ਰੋਜ਼ਾਨਾ ਦੀ ਤਰ੍ਹਾਂ ਕਿੰਨੀ ਦੇਰ ਚੋਰੀ?
ਚੋਰੀ ਤਾਂ ਜੀ ਇਹ ਜਿਵੇਂ ਰੰਧਾਵਾ ਇਹਨਾਂ ਦਾ ਟਰਾਂਸਪੋਰਟਰ ਹੈ ਜਿਹੜਾ, ਉਹ ਇਹਨਾਂ ਦਾ ਕੰਟਰੈਕਟ ਹੋਇਆ ਹੋਇਆ ਬਹੁਤ ਪਹਿਲਾਂ ਦਾ। ਆਹ ਗੱਡੀ ਨੂੰ ਪਾਈ ਨੂੰ 1.5 ਸਾਲ ਹੋਇਆ।
ਸਾਲ ਤੋਂ 1.5 ਸਾਲ ਹੋਇਆ। ਇਹ ਗੱਡੀ ਨੇ ਸਾਡੇ ਬਹੁਤ ਗੇੜੇ ਲਾਏ, ਹੋਰ ਵੀ ਇਸੇ ਟਰਾਂਸਪੋਰਟਰ ਦੀ ਹੋਰ ਵੀ ਗੱਡੀਆਂ ਦੇ ਰਹੀਆਂ। ਸਾਨੂੰ ਇੰਨਾ ਕੁ ਚੂਨਾ ਲੱਗਿਆ ਇਸ ਦੇ ਵਿੱਚ, ਅਸੀਂ ਹੈਰਾਨ ਹੋ ਗਏ ਉਸ ਦਿਨ ਦੇਖ ਕੇ ਵੀ ਅਸੀਂ ਪੱਲੋਂ ਹੀ ਮਤਲਬ ਤੇਲ ਦੇ ਪੰਪ ਦੇ ਪੈਸੇ ਪਾਏ ਗਏ, ਕਮਾਈ ਤਾਂ ਸਾਡੀ ਦੂਰ ਦੀ ਗੱਲ ਸੀਗੀ।
ਕਿੰਨੀ ਕੀਮਤ ਸੀ?
ਸਾਡਾ ਘੱਟੋ ਘੱਟ ਨਹੀਂ ਤਾਂ 12-13 ਲੱਖ ਰੁਪਏ ਦੇ ਵਿੱਚ ਨੁਕਸਾਨ ਆ ਸਾਡਾ।
ਜੀ ਲੱਗਦਾ ਨਾ ਸੇਫਟੀ ਨੂੰ ਲੈ ਕੇ ਕੰਪਨੀ ਅਧਿਕਾਰੀ ਦੀ ਗੱਲ ਕੀਤੀ ਆ ਤਾਂ ਵੱਖਰੀ ਸੇਫਟੀ ਰੱਖੀ ਜਾਂਦੀ ਆ, ਬਹੁਤ ਵੱਡਾ ਵੀ ਕਿਤੇ ਨਾ ਕਿਤੇ ਹਾਦਸਾ ਹੁੰਦਾ। ਤੁਹਾਨੂੰ ਲੱਗਦਾ ਕਿਸ ਤਰ੍ਹਾਂ ਟੈਂਕ ਬਣਾਇਆ ਗਿਆ, ਜੇਕਰ ਵੈਲਡਿੰਗ ਕੀਤੀ ਹੈ ਤੇ ਕੀ ਪਰਮਿਸ਼ਨ ਲਈ ਗਈ ਕੰਪਨੀ ਤੋਂ ਤੁਸੀਂ?
ਅੰਦਰ ਸਰ ਇਹੀ ਗੱਲ ਅਸੀਂ ਦੋਨਾਂ ਮਹਿਕਮਿਆਂ ਨੂੰ ਪੁੱਛਣਾ ਚਾਹੁੰਦੇ ਹਾਂ, ਨਾਪਤੋਲ ਮਹਿਕਮਾ ਵੇਟ ਐਂਡ ਮੈਜ਼ਰਮੈਂਟ ਜਿਹੜਾ ਤੇ ਇੱਕ ਨਿਆਰਾ ਐਨਰਜੀ ਨੂੰ, ਵੀ ਸਾਨੂੰ ਇੱਕ ਗੱਲ ਤਾਂ ਦੱਸੀ ਜਾਵੇ ਨਾ ਵੀ ਜਿਹੜਾ ਤੁਸੀਂ ਆਹ ਅੰਦਰ ਸੀਲਾਂ ਲੱਗੀਆਂ ਟੈਂਕ ਦੇ ਉੱਪਰ, ਵੀ ਇਹ ਸੀਲਾਂ ਤੁਸੀਂ ਜਿਹੜੀਆਂ ਲਾਈਆਂ ਵੀ ਇਸ ਤੋਂ ਉੱਪਰ ਚੈੱਕ ਨਹੀਂ ਕੀਤਾ ਅੰਦਰ ਵੀ ਤੁਹਾਡੇ ਅੰਦਰ ਚੋਰੀ ਵਾਲੇ ਟੈਂਕ ਬਣੇ ਹੋਏ ਹੈ, ਜਾਂ ਉਹਨੇ ਜੇ ਬਾਅਦ 'ਚ ਟੈਂਕ ਬਣਾਏ ਆ ਅੰਦਰ ਤੇ ਫਿਰ ਕਿਵੇਂ ਬਣ ਗਏ ਇਹ ਟੈਂਕ ਇਹ, ਤੇ ਤੁਹਾਡੀ ਸੀਲਾਂ ਦਾ ਉੱਥੇ ਕੀ ਕੰਮ ਹੈ ਦੋਨਾਂ ਮਹਿਕਮਿਆਂ ਦਾ?
ਲੱਗਦਾ ਵੈਲਡਿੰਗ ਵੇਲੇ ਬਹੁਤ ਵੱਡਾ ਹਾਦਸਾ ਹੋ ਸਕਦਾ ਜੇਕਰ ਅਜਿਹੇ ਵੈਲਡਿੰਗ ਕੀਤੀ ਹੈ, ਵੱਖਰਾ ਵੱਖਰਾ ਟੈਂਕ ਬਣਾਇਆ ਗਿਆ।
ਬਹੁਤ ਹੋ ਸਕਦਾ ਜੀ। ਸਾਨੂੰ ਤਾਂ ਜਦੋਂ ਅਸੀਂ ਗੱਲਬਾਤ ਕੀਤੀ ਉਹਨਾਂ ਨਾਲ, ਕਹਿੰਦੇ ਜੀ ਤੁਸੀਂ ਟੈਂਕ ਦੇ ਅੰਦਰ ਨਾ ਵੜੋ, ਤੁਸੀਂ ਐਂ ਨਾ ਕਰੋ, ਤੁਸੀਂ ਆਹ ਨਾ ਕਰਿਓ। ਸਾਨੂੰ ਤਾਂ ਇੰਨਾ ਡਰਾਇਆ ਗਿਆ ਤੇ ਇੰਨਾ ਵੱਡਾ ਅੰਦਰ ਸਿਸਟਮ ਬਣਿਆ, ਕੋਈ ਅੰਦਰ ਬੰਦਾ ਵੜ ਕੇ ਫੇਰ ਹੀ ਬਣਿਆ ਨਾ ਜੀ ਆਹ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਤਾਂ ਇਸ ਇਨਸਾਫ ਦਾ ਮੰਗ ਕਰਦੇ ਹਾਂ ਜੀ। ਅਸੀਂ ਦੇਖੋ, ਅਸੀਂ ਫੜ ਲਿਆ, ਬਾਕੀ ਪੰਪ ਵਾਲਿਆਂ ਨਾਲ ਵੀ ਸਾਰਿਆਂ ਨਾਲ ਵਿਚਾਰਿਆਂ ਨਾਲ ਇਹੀ ਹਾਲ ਹੁੰਦਾ ਸੀ। ਜਦੋਂ ਗੱਲਬਾਤ ਹੋਈ ਸਾਡੇ ਹੋਰ ਪੰਪ ਵਾਲਿਆਂ ਨਾਲ, ਉਹਨਾਂ ਨੇ ਜਦੋਂ ਆਪਦਾ ਰਿਕਾਰਡ ਦੇਖਿਆ ਜਾ ਕੇ, ਉਹਨਾਂ ਨੇ ਵੀ ਦੇਖਿਆ ਵੀ ਸਾਡੇ ਕੋਲ ਆਹ ਗੱਡੀ ਤਾਂ ਆਹ ਡਰਾਈਵਰ ਸਾਵੇਂ ਆਏ ਆ ਤੇ ਸਾਨੂੰ 300-300 ਲੀਟਰ ਦਾ ਉਸ ਦਿਨ ਦਾ ਨੁਕਸਾਨ ਹੈ।
ਬਾਈ ਜੀ, ਲੱਗਦਾ ਕਿ ਇਨਸਾਫ ਮਿਲੂਗਾ? ਮਾਮਲਾ ਦਰਜ ਹੋ ਗਿਆ, ਲੱਖਾਂ ਰੁਪਏ ਦੀ ਚੋਰੀ ਹੋਈ ਹੈ ਤੁਹਾਡੀ।
ਸਰ ਦੇਖੋ, ਹੁਣ ਇਨਸਾਫ ਤਾਂ ਲੈਣਾ ਹੀ ਹੈਗਾ ਜੀ। ਜੇ ਇਹਨਾਂ ਨੇ ਹੁਣ ਸਾਥ ਆਪਣਾ ਨਾ ਦਿੱਤਾ ਤਾਂ ਪੰਜਾਬ ਐਸੋਸੀਏਸ਼ਨ ਸਾਡੇ ਨਾਲ ਹੈ ਸਾਰੀ, ਤਾਂ ਅਸੀਂ ਇਹਨਾਂ ਦੇ ਖਿਲਾਫ ਬਹੁਤ ਸਖਤ ਕਦਮ ਚੁੱਕਾਂਗੇ। ਹੁਣ ਇਹ ਅਸੀਂ ਹੁਣ ਆਪਦੀ ਟਰਾਈ ਕਰ ਰਹੇ ਹਾਂ, ਜੇ ਸਫਲ ਹੋ ਗਈ ਤਾਂ ਠੀਕ ਹੈ, ਨਹੀਂ ਤਾਂ ਸਾਰੀ ਐਸੋਸੀਏਸ਼ਨ ਸਾਡੇ ਨਾਲ ਹੈ ਪੰਜਾਬ ਦੀ, ਤਾਂ ਫਿਰ ਹੁਣ ਜੋ ਸਾਥੋਂ ਹੋਇਆ ਫਿਰ ਅਸੀਂ ਕਰਾਂਗੇ।
ਅਸੀਂ ਜਿਸ ਹੱਦ ਤੱਕ ਜਾਣਾ ਚਾਹੋ ਅਸੀਂ ਜਾਵਾਂਗੇ ਜੀ, ਵੀ ਜਿਸ ਤਰ੍ਹਾਂ ਇੰਨੀਆਂ ਵੱਡੀਆਂ ਚੋਰੀਆਂ ਇਹ ਹੋ ਰਹੀਆਂ ਵੀ ਪੰਪਾਂ ਵਾਲਿਆਂ ਦਾ ਇੰਨਾ ਬੁਰਾ ਹਾਲ ਹੈ, ਤੇ ਅਸੀਂ ਇਨਸਾਫ ਦਵਾਵਾਂਗੇ, ਸਾਰਿਆਂ ਨੂੰ ਲੈ ਕੇ ਵੀ ਦੇਵਾਂਗੇ ਇਨਸਾਫ।
ਇਸ ਪੰਪ ਮਾਲਕ ਨੇ ਕਿਹਾ ਕਿ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਤਾਂ ਸਾਡੇ ਵੱਲੋਂ ਆਉਣ ਵਾਲੇ ਦਿਨਾਂ 'ਚ ਪੰਜਾਬ ਪੈਟਰੋਲੀਅਮ ਐਸੋਸੀਏਸ਼ਨ ਦੇ ਨਾਲ ਲੈ ਕੇ ਇੱਕ ਸੰਘਰਸ਼ ਕੀਤਾ ਜਾਏਗਾ। ਬਾਈ ਜੀ, ਕੀ ਕਹਿਣਾ ਚਾਹੋਗੇ? ਪੁਲਿਸ ਨੇ ਬਹੁਤ ਵੱਡੀ ਕਾਮਯਾਬੀ ਕੀਤੀ ਹੈ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ?
ਅਸੀਂ ਤਾਂ ਜੀ ਕਾਮਯਾਬੀ ਤਾਂ ਇਹ ਬਹੁਤ ਜ਼ਿਆਦਾ ਕੀਤੀ ਹੈ, ਕਿਉਂਕਿ ਲੋਕਾਂ ਦੇ ਵਿੱਚ ਜਿਹੜੇ ਅੰਧ ਵਿਸ਼ਵਾਸੀ ਸੀਗੇ, ਉਹਨਾਂ ਦੇ ਜਿਨ੍ਹਾਂ ਨੂੰ ਪੰਪ ਵਾਲਿਆਂ ਵਿਚਾਰਿਆਂ ਨੂੰ ਪਤਾ ਹੀ ਨਹੀਂ ਸੀਗਾ ਵੀ ਕੀ ਹੁੰਦਾ ਕੀ ਨਹੀਂ ਹੁੰਦਾ। ਤੇ ਇਸ ਕਾਮਯਾਬੀ ਨੂੰ ਤਾਂ ਆਪਾਂ ਵੇਖੋ, ਮੇਰੇ ਸੀਨੀਅਰ ਅਫਸਰ ਵਾਲਾਂ ਦੇ ਹੁਕਮਾਂ ਅਨੁਸਾਰ ਤੇ ਮੇਰੇ ਮੁੱਖ ਅਫਸਰ ਥਾਣਾ ਸਰਦਾਰ ਜਗਦੇਵ ਸਿੰਘ ਦੇ ਹੁਕਮਾਂ ਅਨੁਸਾਰ, ਕਿਉਂਕਿ ਸਾਡੇ ਨਾਲ ਵੱਧ ਤੋਂ ਵੱਧ ਉਹ ਸਹਿਯੋਗ ਦਿੰਦੇ ਆ ਇਹਨਾਂ ਕੰਮਾਂ ਦੇ ਵਿੱਚ। ਤੇ ਬਾਕੀ ਅਸੀਂ ਦੌਰਾਨੇ ਕਾਫੀ ਕੰਮ ਕੀਤੇ ਆ ਜੀ, ਵੈਸੇ ਉਹਨਾਂ ਵੀ ਤਾਂ ਅਸੀਂ ਵੀ ਬਹੁਤ ਕੰਮ ਕੀਤੇ ਆ। ਉਹਦੇ ਤਫਤੀਸ਼ ਦੌਰਾਨ ਹੀ ਮਤਲਬ ਕਿ ਜਿਹੜੀ ਮੈਂ ਇੱਥੋਂ ਤੱਕ ਪਹੁੰਚ ਪਾਇਆ ਜੀ।
ਹੁਣ ਕਿੰਨੇ ਤੇ ਮਾਮਲਾ ਦਰਜ ਕੀਤਾ ਗਿਆ, ਕੋਈ ਗ੍ਰਿਫਤਾਰੀ ਹੋਈ ਹੁਣ ਤੱਕ?
ਦੋ ਜਣਿਆਂ ਤੇ ਮੁਕੱਦਮਾ ਦਰਜ ਕੀਤਾ ਜੀ, ਗ੍ਰਿਫਤਾਰੀ ਅਜੇ ਕੋਈ ਨਹੀਂ, ਤਫਤੀਸ਼ ਅਜੇ ਬਾਕੀ, ਤਫਤੀਸ਼ ਹੁਣ ਪੂਰੀ ਹੋਣ ਤੋਂ ਬਾਅਦ ਇਹਨਾਂ ਦੀ ਗ੍ਰਿਫਤਾਰੀ ਜਲਦ ਤੋਂ ਜਲਦ ਕੀਤੀ ਜਾਊਗੀ।
ਕੰਪਨੀ ਦੇ ਅਧਿਕਾਰੀ ਵੀ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਜੋ ਕਿ ਇਹਨਾਂ ਵੱਲੋਂ ਚੋਰੀ ਕੀਤੀ ਜਾ ਰਹੀ ਸੀ ਪਿਛਲੇ ਲੰਬੇ ਸਮੇਂ ਤੋਂ ਅਤੇ ਉਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗਾ। ਸਰ, क्या कहना चाहोगे, आपको कैसे पता लगा ये चोरी हुई है?
नहीं, मैं तो नहीं कुछ बता पाऊंगा इसके लिए। और एक्चुअल में क्या, हम लोग अथोराइज नहीं है इस बताने, कुछ भी बात करने के लिए इस बारे में।
तो फिर आप आए क्यों यहाँ पर?
हम लोग तो सिर्फ वेरिफिकेशन के लिए आए हैं।
नहीं, वेरिफिकेशन किसने बोला, क्या शिकायत की थी?
नहीं, वेरिफिकेशन के लिए इधर से कॉल गया है ना, वेरीफाई, सील्स वेरीफाई करने के लिए, बस उसके लिए।
नहीं, जब सील लगाया था तो आपको अंदर से आता गाड़ी आता, उसको चेक नहीं किया जाता?
नहीं, मैं कुछ नहीं बता पाऊंगा इस बारे में।
बोल नहीं सकते?
नहीं।
आपको पता था सब कुछ?
नहीं, ये क्या जवाब बना?
नहीं, अगर आप बोल रहे हो आप बता नहीं सकते, इसका मतलब पता था कुछ आपको?
नहीं, मैं कुछ नहीं बता पाऊंगा, मैं ऑथराइज नहीं हूँ ना बताने के लिए। मैं नहीं, मैं हाँ।
बताने के लिए आपको सब कुछ पता था?
नहीं पता कुछ भी, हम कैसे बता सकते हैं?
ਇਸੀ ਕੰਪਨੀ ਦੇ ਅਧਿਕਾਰੀ ਬੇਸ਼ੱਕ ਕੈਮਰੇ ਸਾਹਮਣੇ ਬੋਲਣ ਤੋਂ ਇਨਕਾਰ ਕਰ ਦਿੱਤਾ ਗਿਆ। ਦੱਸ ਦਈਏ ਤੁਹਾਨੂੰ ਕਿ ਪੈਟਰੋਲ ਪੰਪ ਮਾਲਕਾਂ ਨੇ ਦੱਸਿਆ ਕਿ ਕਿਤੇ ਨਾ ਕਿਤੇ ਕੰਪਨੀ ਦੇ ਅਧਿਕਾਰੀਆਂ ਅਤੇ ਟਰਾਂਸਪੋਰਟ ਦੀ ਮਿਲੀ ਭੁਗਤ ਕਾਰਨ ਜੋ ਕਿ ਡਰਾਈਵਰ ਨੇ ਇਹ ਕੰਮ ਕੀਤਾ ਅਤੇ ਉਹਨਾਂ ਦੇ ਖਿਲਾਫ ਵੀ ਕੁਝ ਨਾ ਕੁਝ ਮਾਮਲਾ ਦਰਜ ਕਰਨਾ ਚਾਹੀਦਾ। ਬਠਿੰਡਾ ਤੋਂ ਵਿਕਰਮ ਕੁਮਾਰ, ਸਪੋਕਸਮੈਨ ਟੀਵੀ।